ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਸਰਸਾ। ਇਸ ਟਾਈਮ ਤੇ ਅਸੀਂ ਖਨੌਰੀ ਬਾਰਡਰ ਦੇ ਉੱਤੇ ਆ ਖੇਤਾਂ ਦੇ ਵਿੱਚ ਇੱਥੇ ਬੈਠੇ ਹਾਂ, ਕਿਉਂਕਿ ਉੱਥੇ ਭੀੜ ਜ਼ਿਆਦਾ ਸੀ, ਰੌਲਾ ਜ਼ਿਆਦਾ ਸੀ, ਜਿਸ ਕਰਕੇ ਇੱਥੇ ਆ ਕੇ ਤੇ ਮੈਂ ਇੱਕ ਬਹੁਤ ਜ਼ਰੂਰੀ ਬੇਨਤੀ ਜੋ ਕਿ ਭਾਰਤ ਦੇ ਮਾਨਯੋਗ ਸੁਪਰੀਮ ਕੋਰਟ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੰਡੀਗੜ੍ਹ ਤੇ ਭਾਰਤ ਦੇ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਨੂੰ ਅਪੀਲ, ਆਪਣੇ ਨੌਜਵਾਨਾਂ ਨੂੰ ਤੇ ਪੂਰੇ ਸੰਸਾਰ ਵਿੱਚ ਵਸ ਰਹੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਤੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਸਮੁੱਚੇ ਲੋਕਾਂ ਨੂੰ, ਵਕੀਲ ਸਾਹਿਬਾਨਾਂ ਨੂੰ ਬਹੁਤ ਹੀ ਨਿਮਰਤਾ ਸਹਿਤ ਇੱਕ ਅਪੀਲ ਕਰਨ ਜਾ ਰਿਹਾ। ਬੇਨਤੀ ਹੈ ਕਿ ਆਪ ਸਭ ਨੂੰ ਪਤਾ ਹੈ ਕਿ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ ਜੋ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ 13 ਫਰਵਰੀ 2024 ਦੇ ਦਿਨ ਅਸੀਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਚੱਲੇ ਤੇ ਦਿੱਲੀ ਜਾ ਰਹੇ ਸੀ, ਲੇਕਿਨ ਸਾਨੂੰ ਹਰਿਆਣਾ ਬਾਰਡਰ ਤੇ ਇਸ ਤਰ੍ਹਾਂ ਦੀਵਾਰਾਂ ਖੜੀਆਂ ਕਰਤੀਆਂ, ਇਸ ਤਰ੍ਹਾਂ ਫੋਰਸਾਂ ਲਾਤੀਆਂ ਕਿ ਜਿਹਦੇ ਨਾਲ ਉੱਥੋਂ ਕੋਈ ਬੱਚਾ ਵੀ ਜਿਹੜਾ ਨਹੀਂ ਲੰਘ ਸਕਦਾ, ਕੋਈ ਉੱਥੋਂ ਕੋਈ ਵਹੀਕਲ, ਕੋਈ ਜਾਨਵਰ ਤੱਕ ਨਹੀਂ ਉੱਥੋਂ ਕੋਈ ਲੰਘ ਸਕਦਾ। ਸੋ ਸਾਡੇ ਨਾਲ ਇਹ ਬਹੁਤ ਧੱਕਾ ਆ ਰਿਹਾ ਔਰ ਸਾਡੇ ਤੇ ਜਿਸ ਤਰ੍ਹਾਂ ਨੌਜਵਾਨਾਂ ਦੇ ਉੱਤੇ ਅੱਥਰੂ ਗੈਸ, ਸਾਡੇ ਬਹੁਤ ਸਾਰੇ ਨੌਜਵਾਨਾਂ ਦੀਆਂ ਜਿਹੜੀਆਂ ਨੇ ਉਹ ਅੱਖਾਂ ਜਾ ਚੁੱਕੀਆਂ ਨੇ। ਬਹੁਤ ਸਾਰੇ ਲੋਕ ਜਿਹੜੇ ਨੇ, ਨੌਜਵਾਨ ਸਾਡੇ ਜਿਹੜੇ ਨੇ ਉਹ ਫੱਟੜ ਹੋ ਚੁੱਕੇ ਨੇ, ਲੱਤਾਂ ਟੁੱਟ ਚੁੱਕੀਆਂ ਨੇ, ਕਈਆਂ ਸਰੀਰ ਜਿਹੜੇ ਨੇ ਉਹ ਛਾਨਣੀ ਛਾਨਣੀ ਹੋ ਗਏ ਨੇ, ਜੋ ਕਿ ਹਰਿਆਣਾ ਪੁਲਿਸ ਦੀਆਂ ਫੋਰਸਾਂ ਵੱਲੋਂ ਸਾਡੇ ਉੱਤੇ ਜੋ ਇਹ ਤਸ਼ੱਦਦ, ਜ਼ੁਲਮ ਤੇ ਇੰਨਾ ਜ਼ੁਲਮ ਹੋ ਰਿਹਾ ਹੈ ਕਿ ਇਸ ਤਰ੍ਹਾਂ ਵਿਦੇਸ਼ੀ ਲੋਕਾਂ ਦੇ ਨਾਲ ਵੀ ਜਿਹੜਾ ਨਹੀਂ ਕੀਤਾ ਜਾਂਦਾ, ਬਾਰਡਰਾਂ ਤੇ ਵੀ ਇਹ ਹਾਲਾਤ ਨਹੀਂ ਹੁੰਦੀ, ਕਿਉਂਕਿ ਮੇਰਾ ਪਿੰਡ ਜਿਹੜਾ ਹੈ ਉਹ ਜ਼ਿਲ੍ਹੇ ਅੰਮ੍ਰਿਤਸਰ ਦੇ ਪਿੰਡ ਖਾਨਵਾਲ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਮੇਰੀ ਜ਼ਮੀਨ ਜਿਹੜੀ ਆ ਉਹ ਤਾਰਾਂ ਦੇ ਨਾਲ ਲੱਗਦੀ ਆ। ਲੇਕਿਨ ਇਸ ਤਰ੍ਹਾਂ ਦੇ ਹਾਲਾਤ ਤੇ ਕਦੀ ਉੱਥੇ ਵੀ ਨਹੀਂ ਵੇਖੇ। ਮੇਰੀ ਅੱਜ 82 ਸਾਲ ਦੀ ਉਮਰ ਹੈ, ਬਹੁਤ ਕੁਝ ਹੁਣ ਤੱਕ ਵੇਖਿਆ ਹੈ, ਪਰ ਜੋ ਅੱਜ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਹਰਿਆਣਾ ਕਰ ਰਿਹਾ ਹੈ, ਇਧਰ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਹੈ। ਆ ਤੁਸੀਂ ਵੇਖ ਰਹੇ ਹੋ ਕਿ ਜਿਹੜਾ ਮੇਰੀ ਵੀ ਜਿਹੜੀ ਅੱਖ ਹੈ, ਇਹ ਜਿਹੜੀ ਆ ਇਹ ਖਰਾਬ ਹੋ ਚੁੱਕੀ ਹੈ, ਇਹਦੇ ਵਿੱਚ ਕਾਫੀ ਇਹਦੇ 'ਚ ਜ਼ਖਮ ਹੋ ਗਏ ਨੇ ਅੱਖ ਦੇ, ਜਿਸ ਕਰਕੇ ਇਹ ਪੱਟੀ ਬੰਨ੍ਹੀ ਹੋਈ ਹੈ। ਦੂਸਰੀ ਅੱਖ ਤੋਂ ਬਹੁਤ ਘੱਟ ਦਿਸ ਰਿਹਾ, ਜਿਹੜੇ ਕਿ ਇੱਥੇ ਅੱਥਰੂ ਗੈਸ ਦੇ ਗੋਲਾਬਾਰੀ ਜਿਹੜੀ ਹੋਈ ਆ ਉਹਦੇ ਕਾਰਨ ਹੋਇਆ। ਸੋ ਹੁਣ ਮੈਂ ਬੇਨਤੀ ਕਰਨੀ ਆ, ਸਭ ਤੋਂ ਪਹਿਲਾਂ ਮੈਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੇ ਮਾਨਯੋਗ ਭਾਰਤ ਦੀ ਸੁਪਰੀਮ ਕੋਰਟ ਨੂੰ ਇਹ ਅਪੀਲ ਕਰਨੀ ਚਾਹੁੰਦਾ ਹੈ ਕਿ ਅਸੀਂ ਦੇਸ਼ ਦੇ ਨਾਗਰਿਕ ਹਾਂ ਅਤੇ ਆਪਣੀਆਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ, ਪੂਰੇ ਭਾਰਤ ਦੇ ਕਿਸਾਨ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਕਿ ਸਾਰੇ ਲੋਕਾਂ ਨੇ ਇਹਦੇ ਨਾਲ ਜਿਸ ਤਰ੍ਹਾਂ ਕਿਸਾਨ ਮਜ਼ਦੂਰ ਜੇ, ਕਿਉਂਕਿ ਭਾਰਤ ਜਿਹੜਾ ਹੈ ਇਹ ਖੇਤੀ ਪ੍ਰਧਾਨ ਸੂਬਾ ਹੈ ਤੇ ਇੱਥੇ ਜਿਹੜਾ ਕਿਸਾਨ ਹੈ ਉਹਦੀ ਕੀ ਹਾਲਤ ਹੈ ਤੇ ਜੇ ਉਹ ਆਪਣੀਆਂ ਮੰਗਾਂ ਲੈ ਕੇ ਗੱਲ ਕਰਦਾ ਤੇ ਉਹਦੇ ਨਾਲ ਕੀ ਹਾਲ ਹੋ ਰਿਹਾ। ਸੋ ਜਿਸ ਤਰ੍ਹਾਂ 8 ਤਰੀਕ, 13 ਤਰੀਕ ਤੋਂ ਲੈ ਕੇ ਅੱਜ ਜਿਹੜੀ ਆ ਉਹ 20 ਤਰੀਕ ਹੋ ਗਈ ਆ, ਇਹਨਾਂ 8 ਦਿਨਾਂ ਦੇ ਵਿੱਚ ਅਸੀਂ ਜਿਸ ਤਰ੍ਹਾਂ ਇੱਥੇ ਬਾਰਡਰਾਂ ਤੇ ਬੈਠੇ ਆ ਤੇ ਮੈਂ ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਇਹ ਅਪੀਲ ਕਰਨੀ ਚਾਹੁੰਦਾ ਹੈ ਕਿ ਤੁਸੀਂ ਇੱਥੇ ਸੁ ਮੋਟੋ ਨੋਟਿਸ ਰਾਹੀਂ ਜਿਹੜਾ ਇਹ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਜਿਹੜਾ ਉਹਨਾਂ ਨੂੰ ਕਹਿ ਕੇ ਆਪਣੀਆਂ ਪਾਵਰਾਂ ਵਰਤ ਕੇ ਤੇ ਸਾਡੇ ਜਿਹੜੇ ਆ ਰਸਤੇ ਖੁਲ੍ਹਾਏ ਜਾਣ। ਸਾਨੂੰ ਇਹਨਾਂ ਨੇ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਇਹ ਜਿਹੜੇ ਨੇ ਇਹ ਹਥਿਆਰਬੰਦ ਨੇ, ਇਹ ਫਲਾਣੇ ਨੇ, ਲੇਕਿਨ ਅਸੀਂ ਸ਼ਾਂਤਮਈ ਬੈਠੇ ਆ ਤੇ ਸਾਡੇ ਦੇ ਉੱਤੇ ਕਿਸ ਤਰ੍ਹਾਂ ਦੀ ਜਿਹੜੇ ਆ ਉਹ ਗੋਲਾਬਾਰੀ ਹੋ ਰਹੀ ਆ, ਉਹਦਾ ਸਬੂਤ ਅਸੀਂ ਮੀਟਿੰਗਾਂ 'ਚ ਵੀ ਕਰ ਚੁੱਕੇ ਆ ਤੇ ਮਾਨਯੋਗ ਕੋਰਟ ਦੇ ਵਿੱਚ ਵੀ ਸਾਡੇ ਜਿਹੜੇ ਵਕੀਲ ਨੇ ਉਹ ਕੁਝ ਜਾ ਰਹੇ ਨੇ। ਸੋ ਇਹ ਰਸਤੇ ਖੁਲ੍ਹਵਾਏ ਜਾਣ ਤਾਂ ਕਿ ਅਸੀਂ ਆਪਣੀ ਜਿਹੜੀ ਗੱਲ ਆ ਉਹ ਦਿੱਲੀ ਦੇ ਜਿਹੜੇ ਸਾਡੇ ਇਹ ਜਿਹੜੇ ਹੈਗੇ ਨੇ ਹੁਕਮਰਾਨ, ਉਹਨਾਂ ਨੂੰ ਦੱਸ ਸਕੀਏ। ਵੈਸੇ ਅਸੀਂ ਪਹਿਲਾਂ ਦੱਸ ਚੁੱਕੇ ਹਾਂ, ਪਰ ਇਸ ਟਾਈਮ ਦੇ ਉੱਤੇ ਅਸੀਂ ਆਪਣੀ ਆਵਾਜ਼ ਲੋਕਾਂ ਤੱਕ ਮੀਡੀਆ ਰਾਹੀਂ ਪਹੁੰਚਾਉਣ ਵਾਸਤੇ ਅਸੀਂ ਦਿੱਲੀ ਜਾ ਰਹੇ ਹਾਂ ਤੇ ਸਾਡੇ ਜਿਹੜੇ ਆ ਰਸਤੇ ਖੁਲ੍ਹਵਾਏ ਜਾਣ। ਇਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਤੇ ਸੁਪਰੀਮ ਕੋਰਟ ਦੀ ਇੱਕ ਜ਼ਿੰਮੇਵਾਰੀ ਬਣਦੀ ਆ। ਹੁਣ ਇਸ ਤੋਂ ਅੱਗੇ ਮੈਂ ਸਭ ਤੋਂ ਪਹਿਲਾਂ ਖਾਸ ਕਰਕੇ ਆਪਣੇ ਨੌਜਵਾਨਾਂ ਨੂੰ ਇੱਕ ਅਪੀਲ ਕਰਦਾ। ਮੈਂ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦਾ, ਕਿਉਂਕਿ ਤੁਹਾਡੇ ਵਿੱਚ ਜੋ ਗੁਰੂ ਸਾਹਿਬ ਵੱਲੋਂ ਸਪਿਰਿਟ ਭਰੀ ਹੋਈ ਹੈ, ਜੋ ਹੁਣ ਤੱਕ ਪੰਜਾਬ ਦੇ ਲੋਕ ਜ਼ੁਲਮ ਦੇ ਖਿਲਾਫ ਲੜਦੇ ਆਏ ਨੇ ਤੇ ਉਸੇ ਹੀ ਆਪਣੇ ਇਤਿਹਾਸ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਅੱਜ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਇਹ ਕਿਸਾਨਾਂ ਦੇ ਉੱਤੇ ਇਹਨਾਂ ਜਿਹੜਾ ਅਤਿਆਚਾਰ ਤੇ ਜ਼ੁਲਮ ਹੋ ਰਿਹਾ ਤੇ ਉਹਨੂੰ ਰੋਕਣ ਵਾਸਤੇ ਆਪਣੀਆਂ ਹਿੱਕਾਂ ਡਾਹ ਕੇ ਅੱਗੇ ਜਾ ਰਹੇ ਹੋ। ਨੌਜਵਾਨੋ, ਮੈਂ ਤੁਹਾਨੂੰ ਇੱਕ ਤਾਂ ਅਪੀਲ ਕਰਾਂਗਾ ਕਿ ਤੁਸੀਂ ਸਾਨੂੰ ਜਿਹੜੀ ਆ ਇੱਕ ਇਸ ਤਰ੍ਹਾਂ ਦੀ ਕਮੇਟੀ ਬਣਾ ਕੇ ਦਿਓ, ਕੋਈ 5 ਮੈਂਬਰੀ ਕਮੇਟੀ ਦੇ ਦਿਓ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਿਹੜੇ 5 ਮੈਂਬਰ ਤੁਸੀਂ ਸਾਨੂੰ ਦਿਓਗੇ, ਅਸੀਂ ਉਹਨਾਂ ਨਾਲ ਮੀਟਿੰਗ ਕਰਾਂਗੇ ਤੇ ਤੁਹਾਡੇ ਵਿੱਚੋਂ ਜਿਹੜੀਆਂ ਸਰਕਾਰ ਨਾਲ ਮੀਟਿੰਗਾਂ ਹੋਈਆਂ ਨੇ ਜਾਂ ਅੱਗੇ ਹੁੰਦੀਆਂ ਨੇ, ਤੁਹਾਨੂੰ ਨਾਲ ਰੱਖਾਂਗੇ। ਪਰ ਇੱਕ ਗੱਲ ਜੇ ਕਿ ਮਰਜ਼ਾਦਾ 'ਚ ਰਹਿ ਕੇ ਤੇ ਤੁਸੀਂ ਜਿਹੜੀ ਆ ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। ਅਸੀਂ ਦੁਬਾਰਾ ਜੋ ਕੇਂਦਰ ਸਰਕਾਰ ਜਿਸ ਤਰ੍ਹਾਂ ਜੂਨ 84 ਤੇ ਨਵੰਬਰ 84 ਦੇ ਵਿੱਚ ਉਸ ਟਾਈਮ ਤੇ ਸਿੱਖ ਕੌਮ ਦੀ ਨਸਲਕੁਸ਼ੀ ਕਰਨ ਵਾਸਤੇ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਗਏ ਤੇ ਨਵੰਬਰ 84 ਦੇ ਵਿੱਚ ਜੋ ਸਿੱਖ ਕੌਮ ਦਾ ਕਤਲੇਆਮ ਹੋਇਆ, ਉਹ ਦੁਬਾਰਾ ਮੈਂ ਨਹੀਂ ਬਰਦਾਸ਼ਤ ਕਰਦਾ। ਮੈਨੂੰ ਉਸ ਚੀਜ਼ ਦਾ ਦੁੱਖ ਹੈ ਕਿ ਉਹ ਦੁਬਾਰਾ ਨਹੀਂ ਹੋਣਾ ਚਾਹੀਦਾ। ਉਹ ਵੀ ਉਦੋਂ ਕੇਂਦਰੀ ਏਜੰਸੀਆਂ, ਕੇਂਦਰੀ ਸਰਕਾਰਾਂ, ਰਾਜਨੀਤਿਕ ਪਾਰਟੀਆਂ ਤੇ ਜਿਹਦੇ ਵਿੱਚ ਸਾਡੇ ਜਿਹੜੇ ਆਪਣੇ ਜਿਹੜੇ ਸੀ ਉਹ ਵੀ ਵਿੱਚ ਸ਼ਾਮਲ ਸਨ। ਮੈਂ ਜ਼ਿਆਦਾ ਉਸ ਪਾਸੇ ਨਹੀਂ ਜਾਣਾ। ਸੋ ਮੈਂ ਚਾਹੁੰਦਾ ਕਿ ਦੁਬਾਰਾ ਉਹ ਸਾਡੇ ਹਾਲਾਤ ਜਿਹੜੇ ਨੇ ਉਹ ਨਾ ਬਣਨ। ਇਹ ਮੇਰੀ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਆ। ਪਰ ਜੇ ਤੁਸੀਂ ਇਹ ਜਿਸ ਤਰ੍ਹਾਂ ਸਾਡੇ ਆਗੂਆਂ ਵੱਲੋਂ ਜਿਹੜਾ ਇਹ ਐਲਾਨ ਕੀਤਾ ਗਿਆ ਕਿ ਅਸੀਂ ਅੱਜ 20 ਤਰੀਕ ਹੈ ਤੇ ਸਵੇਰੇ 21 ਤਰੀਕ ਹੈ ਤੇ ਅਸੀਂ 21 ਤਰੀਕ ਨੂੰ ਦਿੱਲੀ ਜਾਣਾ ਹੈ, ਤੇ ਉਹਦੇ ਵਿੱਚ ਇਹ ਆ ਕਿ ਮੈਂ ਤੁਹਾਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਨੌਜਵਾਨੋ ਅਪੀਲ ਕਰਦਾ ਕਿ ਮੇਰੀ ਬੇਨਤੀ ਨੂੰ ਧਿਆਨ ਨਾਲ ਸੁਣੋ। ਅਸੀਂ ਲੱਗਾਂਗੇ ਅੱਗੇ, ਤੁਸੀਂ ਚੱਲੋ ਪਿੱਛੇ। ਜਿਸ ਤਰ੍ਹਾਂ ਭੀੜ ਧੱਕੇ ਮਾਰਦੀ ਹੈ ਤੇ ਧੱਕੇ ਨਾ ਮਾਰੋ, ਸਾਡੀ ਗੱਲ ਤੇ ਯਕੀਨ ਕਰੋ, ਡਿਸਪਲਿਨ 'ਚ ਰਹਿ ਕੇ ਅਸੀਂ ਅੱਗੇ ਚੱਲਾਂਗੇ ਤੇ ਲਾਈਨਾਂ ਬਣਾ ਕੇ ਤੁਸੀਂ ਸਾਡੇ ਅੱਗੇ ਪਿੱਛੇ ਚੱਲੋ। ਜੇ ਭੀੜ ਬਣਾ ਕੇ ਚੱਲੋਗੇ ਤੇ ਭੀੜ ਦੇ ਵਿੱਚ ਕੀ ਹੋਵੇਗਾ ਕਿ ਭੀੜ ਦੇ ਵਿੱਚ ਉਹਨਾਂ ਨੇ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ 14 ਤਰੀਕ ਨੂੰ ਜੋ ਹਰਿਆਣਾ ਪੁਲਿਸ ਦਾ ਸਿਪਾਹੀ ਸਿਵਲ ਵਰਦੀ ਦੇ ਵਿੱਚ ਆ ਕੇ ਤੇ ਉਹ ਸਾਡੇ ਦੇ ਵਿੱਚ ਵੜ ਕੇ ਤੇ ਹਰਿਆਣਾ ਪੁਲਿਸ ਦੇ ਉੱਤੇ ਪੱਥਰ ਮਾਰਦਾ। ਹਰਿਆਣਾ ਪੁਲਿਸ ਸਾਡੀਆਂ ਵੀਡੀਓ ਬਣਾ ਕੇ ਤੇ ਉਹ ਲੋਕਾਂ ਦੇ ਵਿੱਚ ਪੇਸ਼ ਕਰਦੀ ਆ ਮੀਡੀਆ ਦੇ ਵਿੱਚ, ਤੇ ਕਹਿੰਦੇ ਨੇ ਕਿ ਪੰਜਾਬ ਦੇ ਕਿਸਾਨਾਂ ਵੱਲੋਂ ਇਹ ਜਿਹੜਾ ਪੱਥਰਬਾਜ਼ੀ ਸਾਡੇ ਤੇ ਹੋਈ ਤੇ ਤਾਂ ਅਸੀਂ ਜਿਹੜਾ ਉਹ ਅੱਥਰੂ ਗੈਸ ਦੇ ਗੋਲੇ ਛੱਡੇ। ਉਹ ਅੱਥਰੂ ਗੈਸ ਦੇ ਗੋਲੇ ਦੇ ਕਾਰਨ ਆ ਮੇਰੀ ਜਿਹੜੀ ਅੱਖ ਨੂੰ ਜਿਹੜੇ ਜ਼ਖਮ ਹੋਏ ਨੇ, ਇਹ ਉਸੇ ਦੇ ਕਾਰਨ ਆ। ਬਹੁਤ ਸਾਰੇ ਸਾਡੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਨੇ, ਜਿਹੜੇ ਫੱਟੜ ਨੇ ਉਹ ਉਹਦੇ ਕਾਰਨ ਨੇ। ਉਹ ਉਹਨਾਂ ਨੇ ਹਰਿਆਣਾ ਪੁਲਿਸ ਦੀ ਜਿਹੜਾ ਸਿਪਾਹੀ ਜਿਹੜਾ ਸੀ ਸਿਵਲ ਵਰਦੀ 'ਚ ਆ ਕੇ ਉਹਨਾਂ ਤੇ ਮਾਰੇ ਪੱਥਰਾਂ ਦੀ ਕਰਤੂਤ ਦੇ ਕਾਰਨ ਜਿਹੜਾ ਹੈ ਉਹ ਸਾਡੇ ਦੇ ਉੱਤੇ ਉਹਨਾਂ ਨੇ ਤਸ਼ੱਦਦ ਜ਼ੁਲਮ ਕੀਤਾ। ਮੇਰੀ ਬੇਨਤੀ ਆ ਵੀ ਜੇ ਤੇ ਰਹੋਗੇ ਡਿਸਪਲਿਨ ਵਿੱਚ ਤੇ ਫੇਰ ਇਹ ਆ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਸਾਡੇ ਵਿੱਚ ਵੜ ਕੇ ਇਸ ਤਰ੍ਹਾਂ ਦੀ ਹਰਕਤ ਨਹੀਂ ਕਰ ਸਕਣਗੇ ਤੇ ਸਾਡਾ ਜਿਹੜਾ ਉਹ ਨੁਕਸਾਨ ਨਹੀਂ ਹੋਵੇਗਾ ਔਰ ਅਸੀਂ ਜਿੱਤ ਕੇ ਜਾਵਾਂਗੇ। ਦੂਸਰੀ ਗੱਲ ਇਹ ਆ ਕਿ ਕੋਈ ਰਣਨੀਤੀ ਵੀ ਬਣਾਈ ਜਾ ਸਕਦੀ ਆ ਕਿ ਜ਼ਰੂਰੀ ਨਹੀਂ ਕਿ ਅਸੀਂ ਫੋਰਸਾਂ ਦੇ ਉਸ ਰਸਤਿਆਂ ਤੋਂ ਜਾਣਾ, ਉਹ ਰਸਤਾ ਅਸੀਂ ਬਦਲ ਵੀ ਸਕਦੇ ਹਾਂ, ਉਹ ਸੱਜਿਓਂ ਖੱਬਿਓਂ ਵੀ ਅਸੀਂ ਜਾ ਸਕਦੇ ਹਾਂ, ਪਰ ਜਿਹੜਾ ਉਹ ਅਸੀਂ ਡਿਸਪਲਿਨ 'ਚ ਰਵਾਂਗੇ। ਇਹ ਮੇਰੀ ਨੌਜਵਾਨਾਂ ਨੂੰ ਅਪੀਲ ਹੈ ਭਈ ਆਗੂਆਂ ਨੂੰ ਅੱਗੇ ਲਾਓ, ਕਿਉਂਕਿ ਅੱਜ ਤੱਕ ਜਿਹੜੀਆਂ ਇਹ ਰਾਜਨੀਤਿਕ ਪਾਰਟੀਆਂ ਹੁੰਦੀਆਂ, ਜਿਹੜੀਆਂ ਸੱਤਾਰੂੜ ਪਾਰਟੀਆਂ ਹੁੰਦੀਆਂ, ਜਿਹੜੀਆਂ ਫੋਰਸਾਂ ਹੁੰਦੀਆਂ ਨੇ, ਉਹ ਕਿਸੇ ਆਗੂ ਨੂੰ ਨਹੀਂ ਮਰਨ ਦਿੰਦੇ। ਅੱਜ ਤੱਕ ਕੋਈ ਵੀ ਆਗੂ ਜਿੰਨੇ ਮੋਰਚੇ ਲੱਗੇ ਨੇ ਉਸੇ ਕੋਈ ਨਹੀਂ ਮਰਿਆ। ਕੇਵਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਉਸ ਟਾਈਮ ਦੇ ਉੱਤੇ ਆਪ ਸ਼ਹਾਦਤ ਦਿੱਤੀ ਆ, ਲੇਕਿਨ ਨਹੀਂ ਤੇ ਅੱਜ ਤੱਕ ਆਗੂ ਜਿਹੜੇ ਜੇ ਉਹ ਪਿੱਛੇ ਹੁੰਦੇ ਆ ਤੇ ਆਮ ਜਨਤਾ ਜਿਹਨੂੰ ਆਉਂਦੇ ਆ। ਤੇ ਮੈਂ ਚਾਹੁੰਦਾ ਕਿ ਦੁਬਾਰਾ ਉਹ ਹਾਲਾਤ ਨਾ ਬਣਨ। ਸਾਡੀ ਜ਼ਿੰਮੇਵਾਰੀ ਆ, ਅਸੀਂ ਤੁਹਾਨੂੰ ਵਸਦਿਆਂ ਵੇਖਣਾ ਚਾਹੁੰਦੇ ਆ ਤੇ ਤੁਹਾਡੇ ਹੱਕਾਂ ਦੀ ਲੜਾਈ ਲੜ ਰਹੇ ਆ। ਪਰ ਇਹ ਤਾਂ ਲੜੀ ਜਾਣੀ ਆ ਜੇਕਰ ਤੁਸੀਂ ਡਿਸਪਲਿਨ 'ਚ ਰਹੋਗੇ। ਜੇ ਡਿਸਪਲਿਨ 'ਚ ਨਹੀਂ ਰਹੋਗੇ ਤੇ ਫਿਰ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਜਾਨੀ ਨੁਕਸਾਨ ਹੋਏਗਾ ਤੇ ਆਹ ਕਾਨੂੰਨ ਤੇ ਜਿਹੜੀਆਂ ਬਾਕੀ ਮੰਗਾਂ ਨੇ ਉਹ ਤਾਂ ਚਲੀਆਂ ਹੀ ਜਾਣੀਆਂ ਨੇ। ਕਿਉਂਕਿ ਤੁਸੀਂ ਵੇਖੋ, ਜਿਹੜਾ ਧਰਮ ਯੁੱਧ ਮੋਰਚਾ 4 ਅਗਸਤ 1982 ਨੂੰ ਲਾਇਆ ਸੀ, ਜਿਨ੍ਹਾਂ ਲੋਕਾਂ ਨੇ ਲਾਇਆ ਸੀ, ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਕੀ ਉਸ ਮੋਰਚੇ ਦੀ ਅੱਜ ਤੱਕ ਕੋਈ ਪ੍ਰਾਪਤੀ ਹੋਈ ਆ? ਨਹੀਂ ਹੋਈ। ਉਹ ਮੈਂ ਉਧਰ ਨਹੀਂ ਜਾਣਾ, ਬਹੁਤ ਲੰਬਾ ਮਤਲਬ ਕਿ ਉਹ ਦੁਖਾਂਤ ਹੈ, ਉਹ ਸਾਂਝਾ ਨਹੀਂ ਕੀਤਾ ਜਾ ਸਕਦਾ 2-4 ਮਿੰਟਾਂ।